ਜੇ ਇਹਨੂੰ ਬਰਜਿੰਦਰ ਪਾਸਟਰ ਨੂੰ ਇਹ 구ਮਾਨਾ ਕਿ ਇਹਦੇ ਕੋਲ ਪੈਸਾ ਬਹੁਤ ਆ ਜਿੱਦਾਂ ਇਹ ਕਹਿੰਦਾ ਕਿ ਪ੍ਰਸ਼ਾਸਨਾਂ ਦੀ ਜੇਬ ਚ ਤੇ ਸਾਨੂੰ ਨਾ ਪਰਵਾਹ ਪ੍ਰਸ਼ਾਸਨ ਦੀ ਸਾਨੂੰ ਨਾ ਪਰਵਾਹ ਪੈਸੇ ਦੀ ਅਸੀਂ ਉਹ ਆ ਜਿਨ੍ਹਾਂ ਨੇ ਅਬਦਾਲੀ ਦੇ ਮੂੰਹ ਤੋੜੇ ਆ ਅਸੀਂ ਉਹ ਆ ਜਿਨ੍ਹਾਂ ਨੇ ਮਸੇ ਰੰਗੜ ਦੇ ਮੂੰਹ ਤੋੜੇ ਆ ਤੇ ਜੇ ਤੂੰ ਪੰਜਾਬ ਦੀ ਧਰਤੀ ਤੇ ਗੰਦ ਪਾਏਗਾ ਤੇ ਫਿਰ ਤੈਨੂੰ ਵੀ ਦੱਸਾਂਗੇ ਕਿ ਅਸੀਂ ਵਾਰਿਸ ਕਿਹਦੇ ਆ ਤੇ ਮੈਂ ਤੁਹਾਨੂੰ ਦੱਸਦਾਂ ਤੁਹਾਡੇ ਭਾਈਚਾਰੇ ਦੀਆਂ ਵੀਡੀਓ ਆ YouTube ਖੋਲ ਕੇ ਵੇਖ ਲਿਓ Facebook ਖੋਲ ਕੇ ਵੇਖ ਲਿਓ ਨੰਗੇ ਭੰਗੇ ਫੜੇ ਗਏ ਹੋ ਆ ਤੁਸੀਂ ਦੇਖ ਲਓ ਪਹਿਲਾਂ ਇਹਦੇ ਤੇ ਆਪਾਂ ਫਿਰ ਚਰਚਾ ਕਰਾਂਗੇ ਪਹਿਲਾਂ ਤੁਸੀਂ ਵੀਡੀਓ ਦੇਖੋ ਹਾਂਜੀ ਹਾਂ ਬਰਦੋ ਕੋਈ ਲਿਖ ਛੱਡ ਦੋ ਕੀ ਨਾਲੀ ਤੁਹਾਡਾ ਜਿਹੜੇ ਇਹ ਵਰਜਿੰਦਰ ਵਰਗੇ ਨੇ ਇਹਨਾਂ ਦੀਆਂ ਭੇਡਾਂ ਨੇ ਉਹ ਸਮਝਣ ਨੂੰ ਤਿਆਰ ਨਹੀਂ ਹੈਗੀਆਂ ਬਲਾਤਕਾਰ ਦੇ ਪਰਚੇ ਪਹਿਲਾਂ ਹੋਲੇ ਪ੍ਰਭੂ ਦੇ ਦਾਸ ਦੀ ਕੋਈ ਵੀਡੀਓ ਆਈ ਤੁਹਾਡੇ ਕੋਲ ਕੋਈ ਪਾਸਪੂ ਦੀ ਤੁਹਾਡੇ ਕੋਲ ਵੀਡੀਓ ਆਈ ਔਰ ਤੁਹਾਡੇ ਬਾਬਿਆਂ ਦੀਆਂ ਔਰ ਤੁਹਾਡੇ ਭਾਈਚਾਰੇ ਦੇ ਪਤਾ ਨਹੀਂ ਕਿੰਨੇ ਲੋਕ ਜਿਹੜੇ ਡੇਰਿਆਂ ਦੇ ਅੰਦਰ ਧੀਆਂ ਭੈਣਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਨਾਲ ਗਲਤ ਕੰਮ ਕੀਤੇ ਆ ਹਾਂਜੀ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਦੀ ਔਰ ਜਿੰਨੇ ਜਾਣੇ ਵੀ ਇਸ ਵੀਡੀਓ ਨੂੰ ਦੇਖ ਰਹੇ ਆ ਵੀਡੀਓ ਧਿਆਨ ਨਾਲ ਸੁਣਿਓ ਤੇ ਬਾਅਦ ਤੋਂ ਬਾਅਦ ਸ਼ੇਅਰ ਕਰਦੇਓ ਜਿਹੜੇ ਵਿਰੋਧ ਕਰਨ ਵਾਲੇ ਆ ਵਿਰੋਧ ਕਰਨ ਵਾਲੀਆਂ ਤਾਕਤਾਂ ਵਾਂ ਉਹਨਾਂ ਨੂੰ ਪਾਸਟਰਾਂ ਤੋਂ ਬੜੀ ਖੇਚੜਦੀ ਉਹਨਾਂ ਦੇ ਲੀੜੇ ਕੱਪੜਿਆਂ ਤੋਂ ਉਹਨਾਂ ਦੇ ਹੈਲੀਕਾਪਟਰਾਂ ਤੋਂ ਉਹਨਾਂ ਦੀ ਐਣਕਾਂ ਤੋਂ ਤੇ ਇਸ ਕਰਕੇ ਇਹ ਐਣਕ ਇਸ ਕਰਕੇ ਲਾਈ ਆ ਕਿ ਹੋਰ ਜ਼ਿਆਦਾ ਇਹ ਸੜਨ ਤੇ ਹੁਣ ਆਪਾਂ ਉਹਨੇ ਅਸਲੀ ਮੁੱਦੇ ਤੇ ਕਿ ਪੰਜਾਬ ਦੇ ਅੰਦਰ ਜਿਹੜਾ ਇੱਕ ਮਾਹੌਲ ਚੱਲ ਰਿਹਾ ਇਸ ਟਾਈਮ ਬੜਾ ਹੀ ਖਤਰਨਾਕ ਮਾਹੌਲ ਚੱਲ ਰਿਹਾ ਤੇ ਮੌਲ ਇਸ ਤਰੀਕੇ ਨਾਲ ਵਾ ਕਿ ਸਾਡੇ ਪ੍ਰਭੂ ਦੇ ਦਾਸ ਪ੍ਰੋਫੈਟ ਬਜਿੰਦਰ ਸਿੰਘ ਜੀ ਨੂੰ ਲੈ ਕੇ ਤੇ ਜੋ ਵੀ ਵਿਰੋਧੀ ਤਾਕਤਾਂ ਨੇ ਔਰ ਜੋ ਵੀ ਵਿਰੋਧ ਕਰਨ ਵਾਲਿਆਂ ਨੇ ਇੱਕ ਬੜਾ ਤਗੜਾ ਛੜਯੰਤਰ ਰਚਿਆ ਬੜੀ ਤਗੜੀ ਖੇਡ ਰਚੀ ਕਿ ਪ੍ਰਭੂ ਦੇ ਦਾਸ ਨੂੰ ਔਲ ਜੇਲ ਤੱਕ ਉਹਨਾਂ ਨੇ ਪਜਾ ਦਿੱਤਾ ਔਰ ਅਸੀਂ ਮਾਨਜੋਗ ਅਦਾਲਤ ਤੇ ਕੋਈ ਟਿੱਪਣੀ ਨਹੀਂ ਕਰਦੇ ਔਰ ਜੱਜ ਸਾਹਿਬ ਤੇ ਕੋਈ ਟਿੱਪਣੀ ਨਹੀਂ ਕਰਦੇ ਪਰ ਜੋ ਵੀ ਵਿਰੋਧ ਕਰਨ ਵਾਲਿਆਂ ਨੇ ਚਾਹੇ ਉਹ ਝੂਠੇ ਸੱਚੇ ਕਿਸੇ ਵੀ ਤਰੀਕੇ ਨਾਲ ਪ੍ਰਭੂ ਦੇ ਦਾਸ ਨੂੰ ਫਸਾ ਕੇ ਤੇ ਜੇਲ੍ਹ ਚ ਭੇਜ ਦਿੱਤਾ ਤੇ ਜਦੋਂ ਮਾਨਜੋਗ ਅਦਾਲਤ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਆ ਜਦੋਂ ਜੱਜ ਸਾਹਿਬ ਨੇ ਉਹਨਾਂ ਨੂੰ ਸਜ਼ਾ ਦੇ ਦਿੱਤੀ ਹੈ ਤੇ ਫਿਰ ਆ ਕੁਛ ਲੋਕ ਆਪੇ ਬਣੇ ਧਰਮ ਦੇ ਠੇਕੇਦਾਰ ਆਪੇ ਬਣੇ ਧਰਮ ਦੇ ਮੋਦਵਾਰ ਉਹ ਪਤਾ ਨਹੀਂ ਕਿਹੜੀ ਗੱਲ ਦੀ ਪੜਾਸ ਕੱਢ ਰਹੇ ਆ ਉਹਨਾਂ ਨੂੰ ਕਿਉਂਕਿ ਪਹਿਲਾਂ ਕੋਈ ਮੌਕਾ ਨਹੀਂ ਸੀ ਮਿਲਦਾ ਤੇ ਜੇ ਹੁਣ ਉਹਨਾਂ ਨੂੰ ਝੂਠੇ ਦੋਸ਼ ਲਾ ਕੇ ਉਹਨਾਂ ਨੂੰ ਜੇਕਰ ਮੌਕਾ ਮਿਲ ਗਿਆ ਤੇ ਪਤਾ ਨਹੀਂ ਕਿੱਦੜ ਦੀ ਪੜਾਸ ਉਹ ਕੱਢ ਰਹੇ ਆ ਤੇ ਮੈਂ ਦੱਸ ਦਵਾਂ ਆ ਜਿਹੜੇ ਪੜਾਸ ਕੱਢ ਰਹੇ ਆ ਧਰਮ ਦੇ ਠੇਕੇਦਾਰ ਅਰ ਜਿਹੜੇ ਆ ਰਫਤਾਰ ਰਾਏ ਵਰਗੇ ਜਿਹੜੇ ਗੱਡੀਆਂ ਚ ਬੈ ਕੇ ਬੜਕਾ ਮਾਰੇ ਆ ਉਹਨਾਂ ਨੂੰ ਮੈਂ ਦੱਸਣਾ ਚਾਹੁੰਨਾ ਹਾਂ ਪ੍ਰਭੂ ਦੇ ਦਾਸ ਪ੍ਰੋਫਿਟ ਬਜਿੰਦਰ ਨੇ ਹਜ਼ਾਰਾਂ ਲੋਕਾਂ ਨੂੰ ਵਿਧਵਾ ਪੈਣਾ ਨੂੰ ਔਰ ਰਾਸ਼ਨ ਦੀਆਂ ਸੇਵਾਵਾਂ ਦਿੱਤੀਆਂ ਆਪਣੇ ਚਰਚ ਦੇ ਵਿੱਚ ਉਹਨਾਂ ਨੇ ਵਿਆਹ ਕੀਤੇ ਗਰੀਬ ਕੁੜੀਆਂ ਦੇ ਗਰੀਬ ਪੈਣਾ ਦੇ ਤੇ ਆ ਰਫਤਾਰ ਰਾਏ ਵਰਗੇ ਔਰ ਜਿਹੜੇ ਇਦਾਂ ਦੇ ਕੰਮ ਪੜਾ ਕੌਣ ਪੁੱਛਦੀ ਆ ਜਿਨ੍ਹਾਂ ਨੇ ਜਿਹੜੇ ਲੋਕਾਂ ਨੂੰ ਔਰ ਜਿਨ੍ਹਾਂ ਦੇ ਪਰਿਵਾਰਾਂ ਨੇ ਘਰੋਂ ਇਨਕਾਰ ਦਿੱਤਾ ਕਿ ਜਾਓ ਜੋ ਮਰਜ਼ੀ ਕਰੋ ਇਹ ਜਿਆਦਾ ਧਰਮ ਦੇ ਠੇਕੇਦਾਰ ਬਣੇ ਆ ਇੱਕਾ ਰਫਤਾਰ ਰਹੇ ਆ ਕੁਝ ਹੋਰ ਵੀ ਇਹ ਧਰਮ ਦੇ ਠੇਕੇਦਾਰ ਆ ਅਰ ਜੋ ਪ੍ਰਭੂ ਦੇ ਦਾਸ ਨੂੰ ਵੇਖੋ ਉਹਦਾ ਕੋਈ ਸਬੂਤ ਤੇ ਸਾਹਮਣੇ ਆਇਆ ਤੁਹਾਡੇ ਕੋਲ ਉਹਦੀ ਕੋਈ ਵੀਡੀਓ ਆਈ ਤੁਹਾਡੇ ਕੋਲ ਤੇ ਮੈਂ ਤੁਹਾਨੂੰ ਦੱਸਦਾ ਤੁਹਾਡੇ ਭਾਈਚਾਰੇ ਦੀਆਂ ਵੀਡੀਓ ਆ YouTube ਖੋਲ ਕੇ ਵੇਖ ਲਿਓ Facebook ਖੇ ਖੋਲ ਕੇ ਵੇਖ ਲਿਓ ਨੰਗੇ ਪੜੰਗੇ ਫੜੇ ਗਏ ਹੋ ਆਪਣੇ ਆਪਣੇ ਧਰਮਵਾਲ ਝਾਤੀ ਮਾਰੋ ਆਪਣੇ ਲੋਕਾਂ ਵੱਲ ਝਾਤੀ ਮਾਰੋ ਪ੍ਰਭੂ ਦੇ ਦਾਸ ਦੀ ਕੋਈ ਵੀਡੀਓ ਆਈ ਤੁਹਾਡੇ ਕੋ ਕੋਈ ਪਾਸਟਰ ਦੀ ਤੁਹਾਡੇ ਕੋ ਵੀਡੀਓ ਆਈ ਆ ਤੁਹਾਡੇ ਬਾਬਿਆਂ ਦੀਆਂ ਔਰ ਤੁਹਾਡੇ ਭਾਈਚਾਰੇ ਦੇ ਪਤਾ ਨਹੀਂ ਕਿੰਨੇ ਲੋਕ ਜਿਹੜੇ ਡੇਰਿਆਂ ਦੇ ਅੰਦਰ ਧੀਆਂ ਭੈਣਾਂ ਨੂੰ ਬੁਲਾ ਕੇ ਤੇ ਉਹਨਾਂ ਦੇ ਨਾਲ ਗਲਤ ਕੰਮ ਕੀਤੇ ਆ ਆ ਕਿੰਨੀਆਂ ਵੀਡੀਓ ਤੁਹਾਨੂੰ ਜੇ ਚਾਹੀਦੀਆਂ ਹੋਣਗੀਆਂ ਤੇ ਮੇਰੇ ਨਾਲ ਸੰਪਰਕ ਕਰ ਲਿਓ ਆ ਕਿੰਨੇ ਇੱਕ ਬਜ਼ੁਰਗ ਆ ਉੱਤੇ ਸਿਰ ਦੇ ਉੱਤੇ ਉਹਨੇ ਪੱਗ ਬੰਨੀ ਆ ਲੰਮੀ ਲੰਮੀ ਉਹਦੀ ਦਾੜ੍ਹੀ ਆ ਤੇ ਇੱਕ ਨੌਜਵਾਨ ਕੁੜੀ ਨਾਲ ਅੰਦਰ ਵੜ ਕੇ ਤੇ ਗਲਤ ਕੰਮ ਕੀਤਾ ਸ਼ਰਮ ਆ ਮੀ ਆਪਣੇ ਧਰਮ ਵਾਲ ਝਾਤੀ ਮਾਰ ਲਓ ਔਰ ਤੁਹਾਡੇ ਡੇਰਿਆਂ ਤੇ ਕਿੰਨੇ ਗੰਦੇ ਕੰਮ ਹੁੰਦੇ ਕਿੰਨੀਆਂ ਵੀਡੀਓ ਵਾਇਰਲ ਹੋ ਗਈਆਂ ਇੱਕ ਸਰਦਾਰ ਹੀ ਮੈਂ ਇੱਕ ਸਰਦਾਰ ਪਤਾ ਨਹੀਂ ਉਹ 에어ਪੋਰਟ ਤੇ ਆ ਤੇ ਉਹ ਕੁੜੀ ਦੀ ਇੱਕ ਫੋਟੋ ਲੱਗੀ ਆ ਤੇ ਕੁੜੀ ਦੇ ਨਾਲ ਉਹ ਉਹ ਕਿਸ ਕਰ ਰਿਹਾ ਵਾ ਇਸ ਔਕਾਤ ਦੇ ਤੁਸੀਂ ਮਾਲਕੋ ਤੁਹਾਨੂੰ ਇਹੋ ਕੁਝ ਸਿਖਾਇਆ ਗਿਆ ਕਿ ਜਿਹੜੀਆਂ ਨੌਜਵਾਨ ਧੀਆਂ ਨੌਜਵਾਨ ਪਣਾ ਵਾਂ ਉਹਨਾਂ ਦੇ ਨਾਲ ਤੁਹਾਡੇ ਸਿਰ ਤੇ ਧੌਲਾ ਝਾਟ ਆ ਗਿਆ ਤੇ ਤੁਹਾਨੂੰ ਕੋਈ ਅਕਲ ਨਹੀਂ ਆਈ ਇਸ ਕਰਕੇ ਵੀਡੀਓ ਬਣਾਉਣੀ ਮੈਨੂੰ ਤਾਂ ਪਈ ਕਿ ਵੇਖੋ ਤੁਹਾਡੇ ਬਾਬਿਆਂ ਦੀਆਂ ਵੀਡੀਓ ਵਾਇਰਲ ਹੋਈਆਂ ਨੰਗੇ ਪੜੰਗਿਆਂ ਦੀਆਂ ਹੋਈਆਂ ਨੰਗੀਆਂ ਦੀਆਂ ਹੋਈਆਂ ਅਸੀਂ ਸਾਡਾ ਮੁਸੀਬਾਈ ਚਾਰੇ ਨੇ ਫਿਰ ਵੀ ਉਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ ਔਰ ਤੁਹਾਡੇ ਬਾਬਿਆਂ ਦੀਆਂ ਸਮੈਕ ਪੀਂਦਿਆਂ ਦੀਆਂ ਵੀਡੀਓ ਵਾਇਰਲ ਹੋਈਆਂ ਔਰ ਤੁਹਾਡੇ ਬਾਬਿਆਂ ਦੀਆਂ ਆ ਜਿਹੜੇ ਗੁਰਦੁਆਰਿਆਂ ਦੇ ਬਾਬੇ ਆ ਆ ਜਿਹੜੇ ਡੇਰਿਆਂ ਦੇ ਬਾਬੇ ਆ ਇਹਨਾਂ ਦੀਆਂ ਸਮੈਕ ਪੀਂਨਿਆਂ ਦੀਆਂ ਵੀਡੀਓ ਵਾਇਰਲ ਹੋਈਆਂ ਜੇ ਤੁਸੀਂ ਇਹਨੇ ਅੰਨੇ ਜੇ YouTube ਦੇ ਉੱਤੇ ਸਰਚ ਮਾਰ ਲਿਓ ਕਿ ਅਮਤ ਆਪਣੀ ਵੀਡੀਓ ਦੇ ਨਾਲ ਵੀ ਉਹ ਵੀਡੀਓ ਲਾ ਦਾਂਗਾ ਇਸ ਕਰਕੇ ਮਸੀਹ ਭਾਈਚਾਰਾ ਇਸ ਗੱਲ ਵੱਲ ਜਾਣਾ ਨਹੀਂ ਚਾਹੁੰਦਾ ਹੱਲੇ ਜੇ ਤੁਸੀਂ ਰਿਪਲਾਈ ਕਰਨੋਂ ਨਾ ਹਟੋਗੇ ਤੇ ਫਿਰ ਸਾਰੀਆਂ ਵੀਡੀਓ ਵਾਇਰਲ ਕਰਾਂਗੇ ਇਸ ਕਰਕੇ ਕਿਸੇ ਦੇ ਧਰਮ ਤੋਂ ਟਪਣੀ ਕਰ ਤੋਂ ਪਹਿਲਾਂ ਪਹਿਲੇ ਆਪਣੇ ਘਰ ਤੋਂ ਸੁਧਾਰ ਲਿਆਓ ਪ੍ਰਭੂ ਦੇ ਸੇਵਕਾਂ ਦਾ ਅੱਜ ਤੱਕ ਕੋਈ ਵੀ ਐਸਾ ਕੰਮ ਸਾਹਮਣੇ ਨਹੀਂ ਆਇਆ ਤੇ ਨਾ ਹੀ ਉਹ ਐਸਾ ਕੰਮ ਕਰਦੇ ਕਿਉਂਕਿ ਪਰਬੂ ਯੀਸ਼ੂ ਦਾ ਵਚਨ ਨੂੰ ਫਾਲੋ ਕਰਦੇ ਆ ਤੁਸੀਂ ਕਿਹੜੀ ਚੀਜ਼ ਨੂੰ ਫਾਲੋ ਕਰਦੇ ਹੋ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਤੁਸੀਂ ਸ਼ਰੈਮ ਉਹਨਾਂ ਦੀਆਂ ਵੀਡੀਓ ਬਣਾ ਕੇ ਤੇ ਉਹਨਾਂ ਨੂੰ ਕਿਸੇ ਕੰਮ ਜੋਗੇ ਨਹੀਂ ਛੱਡਦੇ ਕੀ ਤੁਹਾਨੂੰ ਇਹ ਕੋਈ ਸਿਖਾਇਆ ਜਾਂਦਾ ਇਸ ਕਰਕੇ ਅਸੀਂ ਇਸ ਕੰਮ ਵੱਲ ਔਣਾ ਨੂੰ ਸਿਚਾਉਂਦੇ ਆ ਜਿਹੜੇ ਲੋਕ ਪੜਾਅਸ ਕੱਢ ਰਹੇ ਆ ਜਿਨ੍ਹਾਂ ਤੇ ਇੰਨੀ ਜ਼ਿਆਦਾ ਖਰਚ ਹੋ ਰਹੀ ਇੰਨੀ ਜ਼ਿਆਦਾ ਖਰਚ ਹੋ ਗਈ ਆ ਮੇਰੇ ਹਿਸਾਬ ਨਾਲ ਜਿੰਨੀਆਂ ਮਰਜ਼ੀ ਦਵਾਈਆਂ ਵਰਤ ਲਓ ਇਹ ਹਟਣ ਵਾਲੀ ਨਹੀਂ ਆ ਇਸ ਕਰਕੇ ਆਪਣੀਆਂ ਹਰਕਤਾਂ ਤੋਂ ਬਾਜਾਓ ਹੱਲੇ ਮੁਸੀਹ ਲੋਕ ਸ਼ਾਂਤਿਆਂ ਤੇ ਸ਼ਾਂਤ ਬੈਠੇ ਰਹਿਣ ਦੋ ਤੇ ਜੇ ਕਿਤੇ ਇਹ ਭੜਕ ਗਏ ਤੇ ਪੰਜਾਬ ਦੇ ਅੰਦਰ ਇਹਨਾਂ ਨੇ ਤੁਹਾਨੂੰ ਘਰਾਂ ਚੋਂ ਬਾਹਰ ਨਹੀਂ ਨਿਕਲ ਦੇਣਾ ਇਸ ਕਰਕੇ ਆਪਣੇ ਆਪ ਵੱਲ ਝਾਤੀ ਮਾਰੋ ਪ੍ਰਭੂ ਦੇ ਦਾਸਾਂ ਦੇ ਹੱਲੇ ਕੋਈ ਪ੍ਰੂਫ ਸਾਹਮਣੇ ਨਹੀਂ ਆਇਆ ਮੰ ਲਓ ਅਸੀਂ ਮਾਨਜੋਕ ਅਦਾਲਤ ਤੇ ਕੋਈ ਟਿੱਪਣੀ ਨਹੀਂ ਸਾਡੀ ਜੇ ਉਹਨਾਂ ਨੂੰ ਕੋਰਟ ਨੇ ਸਜ਼ਾ ਸੁਣਾਤੀ ਆ ਤੇ ਫੇਰਾ ਧਰਮ ਦੇ ਬਣੇ ਠੇਕੇਦਾਰ ਇਹਨਾਂ ਨੇ ਠੇਕਾ ਲਿਆ ਵਾ ਇਸ ਕਰਕੇ ਜਿਹੜੇ ਇਹਨਾਂ ਦੇ ਧਰਮ ਦੇ ਸਿਆਣੇ ਬੰਦੇ ਆ ਇਹਨਾਂ ਨੂੰ ਸਮਝਾਓ ਆਪਣੇ ਘਰਵਾਲ ਆਪਣੇ ਘਰ ਦਾ ਸੁਧਾਰ ਕਰੋ ਇਸਾਈ ਪ੍ਰਭੂ ਨੂੰ ਮੰਨਣ ਵਾਲੇ ਲੋਕ ਪ੍ਰਭੂ ਦਾ ਡਰ ਮੰਨਦੇ ਆ ਇਹੋ ਜਿਹੇ ਕੰਮਾਂ ਤੋਂ ਦੂਰ ਰਹਿੰਦੇ ਆ ਕਦੀ ਕੇ ਪਾਸਟਰ ਦੀ ਵੀਡੀਓ ਹੋਈ ਵਾਇਰਲ ਕਿਉਂ ਸਮੈਕ ਪੀ ਰਿਆ ਕਦੀ ਕੇ ਪਾਸਟਰ ਦੀ ਵੀਡੀਓ ਆਈ ਹੈ ਕਿਉਂ ਕਿਸੇ ਗਲਤ ਕੰਮ ਚ ਫੜਿਆ ਗਿਆ ਇਸ ਕਰਕੇ ਤੁਹਾਡੀਆਂ ਅਨੇਕਾਂ ਵੀਡੀਓ YouTube ਦੇ ਉੱਤੇ Facebook ਦੇ ਉੱਤੇ ਜਿੱਤੇ ਹੋ ਅੱਧੇ ਨੰਗੇ ਤੁਰੇ ਫਿਰ ਰਹੇ ਆ ਆ ਕੁਝ ਤਾਂ ਤੁਹਾਡੇ ਮੇਰੇ